ਜੇ ਜੈਟਿੰਗ ਮਸ਼ੀਨ ਲਈ ਆ, ਦੋ ਚਾਰ ਦਿਨ ਖਰਾਬ ਹੋ ਜਾਵੇ ਮੈਂ ਮੰਨਦਾ, ਲੇਕਿਨ ਛੇ ਛੇ ਮਹੀਨੇ ਉਹ ਵਰਕਸ਼ਾਪ 'ਚ ਖੜੀ ਖੜੀ ਰਵੇ, ਇਹ ਗੱਲ ਮਾੜੀ ਆ।
ਜਿਹੜੀ ਇਹ ਜੈਟ ਮਸ਼ੀਨ ਆ, ਅੱਗੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਅੱਗੇ ਜਦੋਂ ਇਹ ਪੱਚੀ ਸਾਲ ਦੇ ਐਮਐਲਏ ਸੀ, ਉਦੋਂ ਤੇ ਯਾਦ ਨਹੀਂ ਆਈ ਸਾਨੂੰ ਇਹੀ ਆਪਣੇ ਸ਼ਹਿਰ ਨੂੰ ਵੀ ਸਾਫ਼ ਕਰਨਾ।
ਪੰਦਰਾਂ ਸੋਲਾਂ ਡੰਪ, ਉਹਨਾਂ ਤੋਂ ਕੂੜਾ ਮੈਂ ਖੁਦ ਆਪਣੇ ਐਮਸੀ ਸਾਹਿਬ ਇਹਨਾਂ ਦੀ ਮਦਦ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਉਹਨੂੰ ਅਸੀਂ ਚੁਕਾਵਾਂਗੇ।
ਜਿਹੜਾ ਆਪਾਂ ਸੀਰਾ ਚੱਕਣ ਵਾਲਾ, ਉਹ ਲਿਆ ਕੇ ਕਪੂਰਥਲੇ ਵਾਲਿਆਂ ਨੂੰ ਸਮਰਪਿਤ ਕਰਤਾ, ਉੱਤੇ ਚਾਰ ਕੁ ਪਾਈਪਾਂ ਲਾਤੀਆਂ ਕਿ ਇਹ ਸਮਰਪਿਤ ਕੀਤਾ ਜੀ ਕਪੂਰਥਲਾ, ਇਹਨਾਂ ਸਫਾਈ ਕਰਨਗੇ। ਅੱਗੇ ਵੀ ਕਾਰਪੋਰੇਸ਼ਨ 'ਚ ਇਹਨਾਂ ਦਾ ਹੀ ਰਾਜ ਸੀ।
ਔਰ ਮੈਂ ਕਮਿਸ਼ਨਰ ਨੂੰ ਤੇ ਸਾਰੇ ਅਫਸਰ ਸਾਹਿਬਾਨ ਨੂੰ ਤੇ ਡੀਸੀ ਸਾਹਿਬ ਨੂੰ ਵੀ ਕਹਾਂਗਾ, ਦੇਖੋ ਤੁਹਾਡਾ ਸੱਤਰ ਪਰਸੈਂਟ ਕੰਮ ਤਾਂ ਅਸੀਂ ਕਰੀ ਤੁਰੇ ਜਾਂਦੇ ਆ, ਤੇ ਜੇ ਤੀਹ ਪਰਸੈਂਟ ਕੰਮ ਵੀ ਕਾਰਪੋਰੇਸ਼ਨ ਨਹੀਂ ਕਰਾ ਸਕਦੀ ਤੇ failure of the corporation and the government.
ਹੁਣ ਇੱਕ ਹੋਰ ਐਲੀਗੇਸ਼ਨ ਲਾਇਆ ਗਿਆ ਸੀ ਕੱਲ੍ਹ ਮੇਰੇ ਤੇ, ਮੇਰੇ ਤੇ ਹੀ ਲਾਇਆ ਗਿਆ ਇਨਡਾਇਰੈਕਟਲੀ, ਸਿਆਸੀ ਦਬਾਅ ਦੇ ਹੇਠਾਂ ਕੰਮ ਨਹੀਂ ਹੋ ਰਿਹਾ। ਸਪਾ ਨਾ ਤਾਂ ਸਾਡੀ ਆਮ ਆਦਮੀ ਪਾਰਟੀ ਨੇ ਕਦੀ ਇੱਦਾਂ ਦਾ ਕੀਤਾ ਕਿ ਸਿਆਸੀ ਦਬਾਅ ਦੇ ਚੱਕਰ 'ਚ ਕੋਈ ਕੰਮ ਨਾ ਹੋਵੇ, ਕੰਮ ਰੋਕਿਆ ਹੋਵੇ। ਸਾਰੇ ਕੰਮ ਸ਼ਹਿਰ ਦੇ ਚੱਲਦੇ ਪਏ, ਕੋਈ ਕੰਮ ਨਹੀਂ ਰੋਕਿਆ। ਸਿਰਫ ਇੱਕ ਪੋਲਿਟਿਕਸ ਕੀਤੀ ਜਾ ਰਹੀ ਅੱਜ ਦੀ ਡੇਟ 'ਚ ਬਦਨਾਮ ਕਰਨ ਨੂੰ ਕਿ ਇਹ ਕੰਮ ਕਿਉਂ ਕਰ ਰਿਹਾ।
ਸਾਡੇ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ ਤੇ ਐਮਸੀ ਸਾਹਿਬਾਨ ਨੇ ਤੇ ਸਾਡੇ ਪ੍ਰਧਾਨ ਜੀ ਦੀਪਕ ਸਲਵਾਨ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਸੱਦੀ ਸੀ, ਨਾਲ ਮੈਂ ਵੀ ਸੀ। ਤੇ ਮੁੱਦੇ ਸ਼ਹਿਰ ਦੇ ਬੜੇ ਨੇ ਔਰ ਸਾਰਿਆਂ ਨਾਲੋਂ ਵੱਡਾ ਮੁੱਦਾ ਸੀ ਗੰਦਗੀ ਦਾ, ਕਿ ਕੂੜਾ ਚੱਕਿਆ ਨਹੀਂ ਜਾ ਰਿਹਾ ਸੀ ਔਰ ਸੀਵੇਜ ਦੀਆਂ ਲਾਈਨਾਂ ਚੋਕ ਨੇ, ਜਿਨ੍ਹਾਂ ਬਾਰੇ ਦੋ ਹਜ਼ਾਰ ਚੌਵੀ ਤੋਂ ਲਗਾਤਾਰ ਅਸੀਂ ਹਾਊਸ ਪਾਸ ਵੀ ਕਰਦੇ ਰਹੇ ਹਾਂ ਤਾਂ ਕਿ ਸਕਸ਼ਨ ਤੇ ਜੈਟਿੰਗ ਮਸ਼ੀਨਾਂ ਲਈਆਂ ਜਾਣ, ਕਾਰਪੋਰੇਸ਼ਨ ਆਪਣੀਆਂ ਲਵੇ, ਔਰ ਆਲਰੇਡੀ ਇਹਨਾਂ ਕੋਲ ਹੈਗੀ ਆ, ਜਿਹੜੀ ਮੈਂ ਸਮਝਦਾ ਛੇ ਛੇ ਮਹੀਨੇ ਵਰਕਸ਼ਾਪ ਖੜੀ ਰਹਿੰਦੀ ਆ, ਉਹਦੀ ਵੀ ਜਾਂਚ ਹੋਣੀ ਚਾਹੀਦੀ ਆ ਕਿ ਕਿੰਨੇ ਕਿੰਨੇ ਮਹੀਨੇ ਵਰਕਸ਼ਾਪ 'ਚ ਰਹੀ। ਯਾਰ ਜੇ ਜੈਟਿੰਗ ਮਸ਼ੀਨ ਲਈ ਆ, ਦੋ ਚਾਰ ਦਿਨ ਖਰਾਬ ਹੋ ਜਾਵੇ ਮੈਂ ਮੰਨਦਾ, ਲੇਕਿਨ ਛੇ ਛੇ ਮਹੀਨੇ ਉਹ ਵਰਕਸ਼ਾਪ 'ਚ ਖੜੀ ਖੜੀ ਰਵੇ, ਇਹ ਗੱਲ ਮਾੜੀ ਆ। ਫੋਗਿੰਗ ਦਾ ਵੀ ਹਾਲ ਮਾੜਾ, ਔਰ ਹਾਰ ਕੇ ਕੂੜਾ ਜਿਹੜਾ ਆਧਾਰਿਤ ਜਗ੍ਹਾ ਜਿਹਨੂੰ ਡੰਪ ਕਹਿੰਦੇ ਆ, ਮੈਂ ਐਲਾਨ ਕੀਤਾ ਕਿ ਡੰਪ ਤੋਂ ਜਿਹੜੇ ਚੌਦਾਂ ਪੰਦਰਾਂ ਸਤਾਰਾਂ ਕਿੰਨੇ ਡੰਪ ਨੇ, ਪੰਦਰਾਂ ਸੋਲਾਂ ਡੰਪ, ਉਹਨਾਂ ਤੋਂ ਕੂੜਾ ਮੈਂ ਖੁਦ ਆਪਣੇ ਐਮਸੀ ਸਾਹਿਬ ਇਹਨਾਂ ਦੀ ਮਦਦ ਦੇ ਨਾਲ, ਇਹਨਾਂ ਦੇ ਸਹਿਯੋਗ ਦੇ ਨਾਲ ਉਹਨੂੰ ਅਸੀਂ ਚੁਕਾਵਾਂਗੇ।
ਪੰਜ ਟਰਾਲੀਆਂ, ਚਾਰ ਜਾਂ ਪੰਜ ਟਰਾਲੀਆਂ ਨੇ, ਓਨੇ ਟਰੈਕਟਰ ਤੇ ਜੇਸੀਬੀ ਮਸ਼ੀਨਾਂ, ਉਹਨਾਂ ਦੇ ਰਾਹੀਂ ਬਈ ਜਿੱਥੇ ਪਹਿਲਾਂ ਕਹਿੰਦੇ ਸੀ ਕੂੜਾ ਕਿੱਥੇ ਸਿੱਟੀਏ, ਜਗ੍ਹਾ ਹੈ ਨਹੀਂ, ਜਗ੍ਹਾ ਦੀ ਕੋਈ ਐਡੀ ਚਿੰਤਾ ਦੀ ਲੋੜ ਨਹੀਂ, ਉਹ ਤਾਂ ਪ੍ਰਬੰਧ ਹੁੰਦੇ ਆ ਕਿ ਕੂੜਾ ਤੁਸੀਂ ਸਿੱਟਦੇ ਕਿਵੇਂ ਹੋ। ਔਰ ਉਹ ਜਗ੍ਹਾ ਜਗ੍ਹਾ ਵੀ ਹੈਗੀ, ਕੂੜਾ ਵੀ ਸੁੱਟਿਆ ਜਾ ਰਿਹਾ, ਲੇਕਿਨ ਇੱਕ ਪਰੇਸ਼ਾਨੀ ਆ ਰਹੀ ਆ। ਉਹ ਪਰੇਸ਼ਾਨੀ ਕੀ ਹੈ ਕਿ ਜਿਹੜਾ ਸ਼ਹਿਰ ਦਾ ਅੰਦਰ ਦੇ ਵਿੱਚ ਸਫਾਈ ਪੂਰੀ ਨਹੀਂ ਆ। ਔਰ ਮੈਂ ਕਮਿਸ਼ਨਰ ਨੂੰ ਤੇ ਸਾਰੇ ਅਫਸਰ ਸਾਹਿਬਾਨ ਨੂੰ ਤੇ ਡੀਸੀ ਸਾਹਿਬ ਨੂੰ ਵੀ ਕਹਾਂਗਾ, ਦੇਖੋ ਤੁਹਾਡਾ ਸੱਤਰ ਪਰਸੈਂਟ ਕੰਮ ਤਾਂ ਅਸੀਂ ਕਰੀ ਤੁਰੇ ਜਾਂਦੇ ਆ, ਤੇ ਜੇ ਤੀਹ ਪਰਸੈਂਟ ਕੰਮ ਵੀ ਕਾਰਪੋਰੇਸ਼ਨ ਨਹੀਂ ਕਰਾ ਸਕਦੀ ਤੇ failure of the corporation and the government. Government we fail ਹੋ ਗਈ, ਕਾਰਪੋਰੇਸ਼ਨ ਵੀ ਫੇਲ ਹੋ ਗਈ, ਅਫਸਰਸ਼ਾਹੀ ਫੇਲ ਆ। ਕਿਉਂ ਫੇਲ ਆ, ਇਹਦੀ ਜਾਂਚ ਹੋ ਕਰੇ ਕੋਈ ਨਾ ਕੋਈ ਤਾਂ ਦੇਖੇ। ਸੋ ਮੇਰੇ ਜਦੋਂ ਜੈਟਿੰਗ ਮਸ਼ੀਨ ਦੋ ਸਾਲ ਹੋ ਗਏ ਇਹਨਾਂ ਨੇ ਨਹੀਂ ਲਈਆਂ, ਤੇ ਆਹ ਤੁਹਾਡੇ ਸਾਹਮਣੇ ਆ, ਆ ਜੈਟਿੰਗ ਤੇ ਸਕਸ਼ਨ ਇਹ ਮਸ਼ੀਨ ਆ, ਜਿੱਥੇ ਜਿੱਥੇ ਕੋਈ ਸੀਵਰੇਜ ਦੀ ਨਾਲੀ ਚੋਕ ਹੋਈ ਛੋਟੇ ਲੈਵਲ ਤੇ, ਜਿੱਦਾਂ ਆਪਾਂ ਡੰਡਾ ਮਾਰ ਕੇ ਕਰੀਦੀ ਹੈ ਨਾ, ਇਹ ਮਸ਼ੀਨ ਉਸ ਲਈ ਆ। ਔਰ ਵੱਡੀ ਸੈਕਸ਼ਨ ਦੀ ਅੱਜ ਲੋੜ ਹੈ। ਔਰ ਪਹਿਲਾਂ ਟੈਂਡਰ ਦਿੱਤਾ ਵੀ ਸੀ, ਵਿੱਚੋਂ ਬੰਦਾ ਛੱਡ ਕੇ ਚਲੇ ਗਿਆ, ਲੇਕਿਨ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇਹ ਬ੍ਰਹਮਕੁੰਡ ਤੋਂ ਲੈ ਕੇ ਉਹ ਜਿਹੜੀ ਲਾਈਨ ਆ, ਮੇਨ ਲਾਈਨ, ਪੁਲਿਸ ਲਾਈਨ ਤੋਂ ਲੈ ਕੇ ਬ੍ਰਹਮਕੁੰਡ ਤਾਈਂ, ਅੱਗੇ ਸੀਵੇਜ ਪਲਾਂਟ ਤਾਈਂ, ਐਸਟੀ ਪਲਾਂਟ ਤਾਈਂ, ਉਹ ਕੁਝ ਦਿਨ ਮਸ਼ੀਨ ਚੱਲੀ, ਉਹ ਬੰਦ ਹੋ ਗਿਆ ਕੰਮ।
ਪਲਾਂਟ ਤੱਕ, ਐਸਟੀ ਪਲਾਂਟ।
ਅੱਜ ਉਹ ਵੱਡੀਆਂ ਜਿਹੜੀਆਂ ਸਾਡੇ ਸੀਵੇਜ ਆ, ਉਹਨਾਂ ਨੂੰ ਵੀ ਸਾਫ਼ ਕਰਨ ਦੀ ਲੋੜ ਹੈ। ਉਹ ਸਕਸ਼ਨ ਵਾਲੀਆਂ ਮਸ਼ੀਨਾਂ ਸਾਫ਼ ਕਰਦੀਆਂ, ਉਹਦਾ ਠੇਕਾ ਦੇਣਾ ਚਾਹੀਦਾ। ਔਰ ਜਿਹੜੇ ਕੰਮ ਅੱਜ ਤੋਂ ਦੋ ਸਾਲ ਤਿੰਨ ਸਾਲ ਪਹਿਲਾਂ ਹਾਊਸ ਨੇ ਪਾਸ ਕੀਤੇ, ਟੈਂਡਰ ਹੋ ਗਏ ਆ, ਵਰਕ ਆਰਡਰ ਇਸ਼ੂ ਹੋਏ ਆ, ਉਹ ਕੰਮ ਨਹੀਂ ਚਲਾ ਰਹੇ। ਉਹਦਾ ਕਾਰਨ ਹੈ, ਇਹ ਕਹਿੰਦੇ ਕਿ ਵੀ ਇਹਨਾਂ ਦਾ ਹਾਊਸ ਦਾ ਟਰਮ ਖਤਮ ਹੋ ਜਾਏ, ਸਿਰਫ ਉਦਘਾਟਨ ਦਾ ਰੌਲਾ। ਉਹ ਯਾਰ ਉਦਘਾਟਨ ਤਾਂ ਚਲੋ ਜਿਹੜਾ ਹੋਊਗਾ ਉਹ ਕਰੂਗਾ, ਜੇ ਤੁਹਾਡਾ ਵੇਲਾ ਹੋਊਗਾ, ਜੇ ਤੁਹਾਡੀ ਕਾਰਪੋਰੇਸ਼ਨ ਬਣ ਗਈ ਤਾਂ ਤੁਸੀਂ ਕਰ ਲਿਓ, ਲੇਕਿਨ ਔਖਾ ਕੰਮ ਹੈ, ਪਹਿਲਾਂ ਲੋਕਾਂ ਦੇ ਕੰਮ ਕਰਨੇ ਪੈਣੇ ਆ। ਔਰ ਮੈਂ ਤਾਂ ਇਹ ਵੀ ਅਪੀਲ ਕਰਾਂਗਾ ਕਿ ਸਾਡੇ ਰੌਲਾ ਰੌਲਾ ਨਹੀਂ, ਸਾਡੇ ਕੰਮ ਕੀਤਿਆਂ ਇਕੱਤੀ ਕਰੋੜ ਰੁਪਏ ਦਾ ਅੰਮ੍ਰਿਤ ਦੋ ਦੇ ਵਿੱਚ ਪ੍ਰੋਜੈਕਟ ਸੈਂਕਸ਼ਨ ਹੋ ਚੁੱਕਿਆ, ਭਾਰਤ ਸਰਕਾਰ ਨੇ ਕੀਤਾ, ਇੱਥੋਂ ਭੇਜਿਆ ਸੀ, ਉਹਨੂੰ ਫੋਲੋ ਅਪ ਕੀਤਾ, ਉਹਦੇ ਉਹਦੀ ਡਰਾਇੰਗ ਬਣੀ, ਉਹਦੇ ਐਸਟੀਮੇਟ ਬਣੇ। ਤੇ ਮੈਨੂੰ ਖੁਸ਼ੀ ਆ ਕਿ ਸਾਰੇ ਕਪੂਰਥਲੇ ਦੇ ਜਿਹੜੇ ਪਾਈਪ ਲਾਈਨ ਆ ਪੀਣ ਵਾਲੇ ਪਾਣੀ ਦੇ ਨਵੇਂ ਹੋਣਗੇ। ਜਿਹੜਾ ਓਲਡ ਸਿਟੀ ਆ, ਨਵੀਆਂ ਕਲੋਨੀਆਂ ਦੀ ਨਹੀਂ ਮੈਂ ਗੱਲ ਕਰ ਰਿਹਾ, ਓਲਡ ਸਿਟੀ ਜਿਹੜੀ ਆ, ਜਿੱਥੇ ਪੁਰਾਣੇ ਪੰਜਾਹ ਸਾਲ, ਤੀਹ ਸਾਲ, ਸੱਤਰ ਸਾਲ ਪਾਈਪ ਗਲੇ ਪਏ, ਉੱਥੇ ਨਵੇਂ ਪੈ ਜਾਣਗੇ। ਪੀਣ ਵਾਲੇ ਪਾਣੀ ਦੀ ਸਮੱਸਿਆ ਬਿਲਕੁਲ ਹੱਲ ਹੋ ਜਾਏਗੀ। ਔਰ ਮੈਂ ਇੱਕ ਇਹ ਵੀ ਕਹਿਣਾ ਚਾਹੁੰਦਾ ਕਿ ਦਸ ਕਰੋੜ ਰੁਪਇਆ ਦੋ ਹਜ਼ਾਰ ਬਾਈ ਬਾਈ ਦੇ ਵਿੱਚ ਸਰਕਾਰ ਆਈ, ਇਹ ਲੈ ਗਏ ਵਾਪਸ। ਉਹ ਦਸ ਕਰੋੜ ਸਾਡਾ ਸਾਨੂੰ ਵਾਪਸ ਮਿਲਣਾ ਚਾਹੀਦਾ। ਜੇ ਕਹੋ ਨਾ ਪੰਜ ਛੇ ਕਰੋੜ ਅਸੀਂ ਲੈਣ ਦਾ ਜੀ, ਆ ਸੜਕਾਂ ਬਣ ਰਹੀਆਂ, ਉਹ ਇਹ ਤਾਂ ਰੂਟੀਨ ਦਾ ਕੰਮ ਹੈ, ਆਉਣੇ ਆ। ਕਾਰਪੋਰੇਸ਼ਨ ਦਾ ਕੰਮ ਹੈ, ਕਾਰਪੋਰੇਸ਼ਨ ਉਦਘਾਟਨ ਕਰੇਗੀ, ਕੰਮ ਕਰਕੇ ਦਿਖਾਏਗੀ। ਕਾਰਪੋਰੇਸ਼ਨ ਨੂੰ ਆਇਆ ਪੈਸਾ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਹੀਂ ਆਇਆ।
ਸਰ, ਟਾਕੀਆਂ
ਇਹ ਉਹ ਕੋਈ ਗੱਲ ਨਹੀਂ, ਟਾਕੀਆਂ ਜੇ ਟਾਕੀਆਂ ਜੋਗੇ ਹੀ ਆਏ, ਲੇਕਿਨ ਕੋਈ ਗੱਲ ਨਹੀਂ।
ਟਾਕੀਆਂ ਲਾਈ ਜਾਂਦੇ ਆ ਸੜਕਾਂ ਤੇ।
ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਸਾਡਾ ਚਾਰ ਕਰੋੜ ਰੁਪਏ ਦੇ ਕਰੀਬ ਜਿਹੜੀਆਂ ਲਾਈਨ ਸ਼ਿਫਟਿੰਗ ਗਰੀਬ ਜਨਤਾ ਦੇ ਘਰਾਂ ਦੇ ਉੱਪਰ ਦੀ ਲਾਈਨਾਂ ਜਾਂਦੀਆਂ ਸੀਆਂ, ਹਾਈ ਵੋਲਟੇਜ ਲਾਈਨ, ਉਹ ਜਿਹੜਾ ਪੈਸਾ ਗਿਆ ਵਾਪਸ, ਫਿਰ ਉਹਦਾ ਕੰਮ ਨਹੀਂ ਕਰਨ ਦਿੱਤਾ, ਫਿਰ ਉਹ ਪੈਸਾ ਵਾਪਸ ਮੰਗਵਾ ਲਿਆ ਸਰਕਾਰ ਨੇ। ਉਹ ਯਾਰ ਪੈਸਾ ਵਾਪਸ ਲੈ ਕੇ ਆਓ ਤਾਂ ਕਿ ਆਪਾਂ ਲੋਕਾਂ ਦੀ ਸੇਵਾ ਕਰ ਸਕੀਏ, ਜਿਹੜੀ ਅੱਜ ਤੋਂ ਚਾਰ ਸਾਲ ਪਹਿਲਾਂ ਹੋਣੀ ਚਾਹੀਦੀ ਸੀ।
ਜੀ ਸਰ, ਜਿਹੜੇ ਕਿ ਕੱਲ੍ਹ ਰਾਣਾ ਗੁਰਜੀਤ ਸਿੰਘ ਵੱਲੋਂ ਜਿਹੜੇ ਕਿ ਇੱਕ ਜੈਟ ਮਸ਼ੀਨ ਪਬਲਿਕ ਨੂੰ ਜਾਂ ਐਮ ਸੀ ਨੂੰ ਸਮਰਪਿਤ ਕੀਤੀ ਆ, ਉਹਨੂੰ ਲੈ ਕੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ। ਕਿੱਦਾਂ ਦੇਖਦੇ ਇਹਨਾਂ ਦੀ ਪ੍ਰੈਸ ਕਾਨਫਰੰਸ ਨੂੰ?
ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਜੈਟ ਮਸ਼ੀਨ ਆ, ਅੱਗੇ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਅੱਗੇ ਜਦੋਂ ਇਹ ਪੱਚੀ ਸਾਲ ਦੇ ਐਮ ਐਲ ਏ ਸੀ, ਉਦੋਂ ਤੇ ਯਾਦ ਨਹੀਂ ਆਈ ਸਾਨੂੰ ਇਹੀ ਆਪਣੇ ਸ਼ਹਿਰ ਨੂੰ ਵੀ ਸਾਫ਼ ਕਰਨਾ। ਅੱਜ ਹੁਣ ਕੀ ਕੀਤਾ, ਇੱਕ ਉੱਥੇ ਜਿਹੜਾ ਆਪਣੇ ਪਲਾਂਟ 'ਚ ਜਿਹੜੀ ਇੱਕ ਇਹਨਾਂ ਦੇ ਹੁੰਦਾ ਟੈਂਕਰ ਜਿਹਨੂੰ ਕਹਿੰਦੇ ਆ, ਜਿਹੜਾ ਆਪਾਂ ਸੀਰਾ ਚੱਕਣ ਵਾਲਾ, ਉਹ ਲਿਆ ਕੇ ਕਪੂਰਥਲੇ ਵਾਲਿਆਂ ਨੂੰ ਸਮਰਪਿਤ ਕਰਤਾ। ਉੱਤੇ ਚਾਰ ਕੁ ਪਾਈਪਾਂ ਲਾਤੀਆਂ ਕਿ ਇਹ ਸਮਰਪਿਤ ਕੀਤਾ ਜੀ ਕਪੂਰਥਲਾ, ਇਹਨਾਂ ਸਫਾਈ ਕਰਨਗੇ। ਅੱਗੇ ਵੀ ਕਾਰਪੋਰੇਸ਼ਨ 'ਚ ਇਹਨਾਂ ਦਾ ਹੀ ਰਾਜ ਸੀ, ਉਦੋਂ ਕਿਉਂ ਨਹੀਂ ਹੋਇਆ? ਹੁਣ ਇੱਕ ਹੋਰ ਐਲੀਗੇਸ਼ਨ ਲਾਇਆ ਗਿਆ ਸੀ ਕੱਲ੍ਹ ਮੇਰੇ ਤੇ, ਮੇਰੇ ਤੇ ਲਾਇਆ ਗਿਆ ਇਨਡਾਇਰੈਕਟਲੀ, ਸਿਆਸੀ ਦਬਾਅ ਦੇ ਹੇਠਾਂ ਕੰਮ ਨਹੀਂ ਹੋ ਰਿਹਾ। ਸਪਾ ਨਾ ਤਾਂ ਸਾਡੀ ਆਮ ਆਦਮੀ ਪਾਰਟੀ ਨੇ ਕਦੀ ਇੱਦਾਂ ਦਾ ਕੀਤਾ ਕਿ ਸਿਆਸੀ ਦਬਾਅ ਦੇ ਚੱਕਰ 'ਚ ਕੋਈ ਕੰਮ ਨਾ ਹੋਵੇ, ਕੰਮ ਰੋਕਿਆ ਹੋਵੇ। ਸਾਰੇ ਕੰਮ ਸ਼ਹਿਰ ਦੇ ਚੱਲਦੇ ਪਏ, ਕੋਈ ਕੰਮ ਨਹੀਂ ਰੋਕਿਆ। ਸਿਰਫ ਇੱਕ ਪੋਲਿਟਿਕਸ ਕੀਤੀ ਜਾ ਰਹੀ ਅੱਜ ਦੀ ਡੇਟ 'ਚ ਬਦਨਾਮ ਕਰਨ ਨੂੰ ਕਿ ਇਹ ਕੰਮ ਕਿਉਂ ਕਰ ਰਹੇ ਹੋ।
ਇਹ ਤਾਂ ਦਸ ਕਰੋੜ ਰੁਪਏ ਦੀ ਗੱਲ ਕਰਦੇ ਆ ਕਿ ਦਸ ਕਰੋੜ ਰੁਪਏ ਸਾਡਾ ਵਾਪਸ ਲੈ ਗਏ, ਕਿ ਉਹ ਦਸ ਕਰੋੜ ਰੁਪਇਆ ਕਿਤੇ ਰਾਣਾ ਜੀ ਦਾ ਆਪਣਾ ਕਿਤੇ ਨਿ- ਨਿੱਜੀ ਤਾਂ ਨਹੀਂ ਸੀ?
ਦੇਖੋ ਜੀ, ਨਾ ਤਾਂ ਕੋਈ ਦਸ ਕਰੋੜ ਰੁਪਈਆ ਆਇਆ ਸੀ, ਸਿਰਫ ਦਸ ਕਰੋੜ ਰੁਪਈਆ ਸੈਂਕਸ਼ਨ ਹੋਇਆ ਸੀ। ਉਸ ਤੋਂ ਬਾਅਦ ਇਲੈਕਸ਼ਨ ਕੋਡ ਲੱਗ ਗਿਆ ਵੀਹ ਸੌ ਬਾਈ ਵਾਲੀ ਇਲੈਕਸ਼ਨ ਦਾ, ਉਹ ਵਿੱਚੇ ਦੇ ਵਿੱਚੇ ਹੀ ਰਹਿ ਗਿਆ। ਉਹ ਨਾ ਤਾਂ ਆਇਆ ਸੀ ਕਪੂਰਥਲੇ ਨੂੰ ਤਾਂ ਨਾ ਉਹ ਵਾਪਸ ਗਿਆ। ਇਹ ਸਿਰਫ ਇੱਕ ਮੁੱਦਾ ਬਣਾਇਆ ਜਾ ਰਿਹਾ ਕਿ ਕਪੂਰਥਲੇ ਦਸ ਕਰੋੜ ਮੈਂ ਲੈ ਕੇ ਆਇਆ ਸੀ। ਯਾਰ ਦਸ ਕਰੋੜ ਕਿਹੜਾ ਤੂੰ ਆਪਦੇ ਘਰੋਂ ਲੈ ਕੇ ਆਇਆ ਸੀ, ਉਹ ਸਰਕਾਰ ਦਾ ਸੀ। ਹੁਣ ਮੈਂ ਪੰਜ ਕਰੋੜ ਤੋਂ ਕੱਲ੍ਹ ਗੱਲ ਕੀਤੀ ਸੀ ਵੀ ਕਿ ਪੰਜ ਕਰੋੜ ਰੁਪਈਆ ਲੈ ਕੇ ਆਏ ਕਿ ਇਹ ਸਰਕਾਰ ਦਾ ਵਾ, ਇਹਨਾਂ ਦਾ ਕਿਹੜਾ ਨਿੱਜੀ ਆ। ਇੱਦਾਂ ਹੀ ਉਹ ਵੀ ਤੁਹਾਡਾ ਨਿੱਜੀ ਨਹੀਂ ਜਿੱਤੇ ਵਾਰ-ਵਾਰ ਆਪਾਂ ਗੱਲਾਂ ਕਰਦੇ ਫਿਰਦੇ।
ਪੈਚ ਵਰਕ ਦੀ ਵੀ ਗੱਲਾਂ ਕਰਦੇ ਕਿ ਪੈਚ ਵਰਕ ਲਾ ਕੇ ਤਾਂ ਲੋਕਾਂ ਨੂੰ ਵੀ ਬੇਵਕੂਫ ਬਣਾਉਣ ਦੀ ਗੱਲ ਕਰਦੇ ਆ।
ਮੈਂ ਗੋ ਫਿਰ ਤੁਸੀਂ ਗੱਲ ਕਰਦੇ ਆ, ਪੈਚ ਇਹਨਾਂ ਕੋਲ ਤਾਂ ਪੈਚ ਵਰਕ ਵੀ ਨਹੀਂ ਹੋਇਆ, ਪੈਚ ਵਰਕ ਹੀ ਕਰਾ ਲੈਂਦੇ। ਅਸੀਂ ਤਾਂ ਪੈਚ ਵਰਕ ਮੈਨੂੰ ਦੋ ਤਿੰਨ ਦਿਨ ਪਹਿਲਾਂ ਪਤਾ ਲੱਗਾ ਸੀ ਵੀ ਇਹ ਕਿ ਉੱਥੇ ਕਾਫੀ ਵੱਡੇ ਟੋਵੇ ਆ, ਚਲੋ ਅਸੀਂ ਦੋ ਚਾਰ ਦਿਨ ਚ ਉਹਨਾਂ ਨੂੰ ਪੈਚ ਵਰਕ ਕਰਕੇ ਫੋਰ the time being ਉਹ ਸੜਕ ਬਣਾ ਕੇ ਚਾਲੂ ਕਰਤੀਆਂ। ਹੁਣ ਅੱਗੇ ਸਾਰੀਆਂ ਸੜਕਾਂ ਬੰਨੀਆਂ ਵਾ।
ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰੀਕੇ ਨਾਲ ਰਾਣਾ ਜੀ ਕਹਿ ਲਓ ਕਿ ਸਫਾਈ ਵੀ ਕਰਾਈ ਜਾ ਰਹੀ ਹੈ ਸ਼ਹਿਰ ਦੀ, ਤਾਂ ਹੁਣ ਇੱਕ ਕਹਿ ਲਓ ਕਿ ਜੈਟ ਮਸ਼ੀਨ ਵੀ ਲਿਆਏ, ਕਿ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਪ੍ਰਾਈਵੇਟ ਕਾਰਪੋਰੇਸ਼ਨ ਵੀ ਬਣ ਸਕਦੀ ਹੈ?
ਦੇਖੋ, ਇੱਦਾਂ ਦੀਆਂ ਗੱਲਾਂ ਤੇ ਕੋਈ ਨਹੀਂ ਨਾ ਤੇ ਬਣਾ ਸਕਦੇ, ਨਾ ਇਹਨਾਂ ਕੋਲ ਬਣਨੀ ਆ। ਗੱਲ ਸਿਰਫ ਇੰਨੀ ਹੈ ਕਿ ਜਿਹੜੀ ਸਫਾਈ ਸਫਾਈ ਸ਼ਹਿਰ ਦੀ ਉਸ ਦਿਨ ਤੋਂ ਬਾਅਦ ਹੋਣ ਲੱਗੀ ਜਿੱਦਣ ਤੋਂ ਮੈਂ ਇਨੀਸ਼ੀਏਟਿਵ ਲਿਆ, ਹਲਕਾ ਇੰਚਾਰਜ ਲੱਗਣ ਤੋਂ ਬਾਅਦ ਇਨੀਸ਼ੀਏਟਿਵ ਲਿਆ। ਮੈਂ ਧੰਨਵਾਦ ਕਰਦਾ ਵਾਂ ਸਰਕਾਰ ਦਾ ਔਰ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਮੇਰਾ ਸਾਥ ਦੇ ਕੇ ਪਹਿਲੋਂ ਜਗ੍ਹਾ ਪ੍ਰੋਵਾਈਡ ਕਰਾਈ ਔਰ ਫਿਰ ਅਸੀਂ ਉਹ 'ਚ ਕੂੜਾ ਚੁਕਾਉਣਾ ਸ਼ੁਰੂ ਕੀਤਾ। ਹੁਣ ਜਦੋਂ ਅਸੀਂ ਉਹਨੂੰ ਚੁਕਾਉਣ ਲੱਗ ਗਏ, ਇਹ ਉੱਤੇ ਪੋਲਿਟਿਕਸ ਕਰਨ ਲੱਗ ਪਏ। ਕੀ ਕਰਦੇ ਪਏ ਆ? ਦੋ ਤਿੰਨ ਟਰਾਲੀਆਂ ਲਾ ਕੇ ਸਾਰਾ ਕੂੜਾ ਕਾਰਪੋਰੇਸ਼ਨ ਆਪ ਚੱਕਦੀ ਪਈ ਆ, ਕਾਰਪੋਰੇਸ਼ਨ ਦੇ ਮੁਲਾਜ਼ਮ ਚੱਕਦੇ ਪਏ ਆ।
ਪੁੱਛ ਲਾ।
ਸਿਰਫ ਦੋ ਤਿੰਨ ਟਰਾਲੀਆਂ ਲਾ ਕੇ ਇੱਕ ਸਿਰਫ ਮੁੱਦਾ ਕ੍ਰੀਏਟ ਕੀਤਾ ਜਾ ਰਿਹਾ ਜੀ ਅਸੀਂ ਚੱਕਦੇ ਪਏ। ਕਿਤੇ ਵੀ ਕੁਛ ਨਹੀਂ ਹੋ ਰਿਹਾ, ਰੋਜ਼ ਵੀਡੀਓ ਬਣਾ ਕੇ ਪਾਈਆਂ ਜਾ ਰਹੀਆਂ। ਸਾਡੇ ਵੱਲੋਂ ਕਦੀ ਵੀ ਇਹ ਨਹੀਂ ਹੋਊਗਾ। ਮੇਰਾ ਸਿਰਫ ਇੱਕੋ ਹੀ ਮੁੱਦਾ ਵਾ, ਇੱਕੋ ਹੀ ਗੱਲ ਆ ਕਿ ਮੈਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਔਰ ਉਹ ਮੈਂ ਕਰਦਾ ਪਿਆ।
ਜੇ ਆਪਾਂ ਡੰਪ ਦੀ ਗੱਲ ਕਰੀਏ, ਡੰਪ ਕਹਿ ਲਓ ਕਿ ਚਾਰ ਸਾਢੇ ਚਾਰ ਸਾਲਾਂ ਤੋਂ ਇਹਨਾਂ ਕੋਲ ਤਾਂ ਜਗ੍ਹਾ ਵੀ ਨਹੀਂ ਲਿੱਤੀ ਗਈ, ਪਰ ਜਿਹੜਾ ਤੁਹਾਡੇ ਵੱਲੋਂ ਜਗ੍ਹਾ ਵੀ ਕਰਾ ਦਿੱਤੀ, ਤਾਂ ਹੁਣ ਜਗ੍ਹਾ 'ਤੇ ਵੀ ਰਾਜਨੀਤੀ।
ਦੇਖੋ, ਇਹ ਰਾਜਨੀਤੀ ਇਹਨਾਂ ਦਾ ਆਦਤ ਆ ਸ਼ੁਰੂ ਤੋਂ ਵੀ ਰਾਜਨੀਤੀ ਕਰਨੀ, ਕਿ ਹਮੇਸ਼ਾ ਹਰ ਗੱਲ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਕਈ ਵਾਰੀ ਆਪਣੇ ਪਰਿਵਾਰਾਂ ਲਈ ਵੀ ਕੁਝ ਕਰਨਾ ਚਾਹੀਦਾ। ਇਹ ਹਲਕਾ ਮੇਰਾ ਪਰਿਵਾਰ ਆ, ਮੈਂ ਹਲਕੇ ਨੂੰ ਆਪਣੇ ਪਰਿਵਾਰ ਸਮਝਦਾ ਹੋਇਆ, ਆਪਣੇ ਫਰਜ਼ ਸਮਝਦਾ ਹੋਇਆ ਕੰਮ ਕਰਦਾ। ਔਰ ਮੈਂ ਅੱਗੇ ਵੀ ਜਿਹੜੇ ਤੁਸੀਂ ਗੱਲ ਕੀਤੀ ਇਹਨਾਂ ਨੇ ਕਿ ਪੰਜ ਕਰੋੜ ਕਾਰ, ਜਦੋਂ ਅਸੀਂ ਕੰਮ ਕੀਤਾ, ਅਸੀਂ ਪੈਸੇ ਲੈ ਕੇ ਆਏ, ਉਦੋਂ ਕਹਿੰਦੇ ਜੀ ਇਹ ਤਾਂ ਕਾਰਪੋਰੇਸ਼ਨਾਂ ਨੂੰ ਆਉਣੇ ਹੀ ਸੀ।
ਇੱਕ ਮਿੰਟ ਰੁਕ ਜਾ।
ਜਦੋਂ ਤੁਸੀਂ ਕਹਿੰਦੇ ਦਸ ਕਰੋੜ ਮੈਂ ਲੈ ਕੇ ਆਇਆ, ਫਿਰ ਮੈਂ ਆ ਗਈ। ਤੇ ਹੁਣ ਜੇ ਅਸੀਂ ਲੈ ਕੇ ਆਏ ਆ, ਸਰਕਾਰ ਨੇ ਦਿੱਤੇ ਆ, ਫਿਰ ਕਹਿੰਦੇ ਕਾਰਪੋਰੇਸ਼ਨ ਨੂੰ ਤਾਂ ਪੈਸੇ ਆਉਣੇ ਹੀ ਸੀ। ਕਾਰਪੋਰੇਸ਼ਨ ਨੂੰ ਜਿਹੜੇ ਪੈਸੇ ਆਏ ਆ ਉਹ ਸਪੈਸੀਫਿਕਲੀ ਫੰਡ ਆਏ ਆ, ਔਰ ਹਰ ਸੜਕ ਨੂੰ ਮੇਰੀ ਕੋਸ਼ਿਸ਼ ਆ ਕਿ ਅਗਲੇ ਦਿਨਾਂ 'ਚ ਹੋਰ ਫੰਡ ਲਿਆ ਕੇ ਆਪਣੇ ਸ਼ਹਿਰ ਨੂੰ ਵਧੀਆ ਸ਼ਹਿਰ ਬਣਾਇਆ ਜਾਵੇ।
ਕੀ ਕਾਰਨ ਕੀ ਮੰਨਦੇ ਕਿ ਕੂੜੇ ਦੇ ਉੱਤੇ ਹੀ ਸਿਆਸਤ ਕੀਤੀ ਜਾਂਦੀ ਹੈ ਵਿਧਾਇਕ ਸਾਹਿਬ ਵੱਲੋਂ? ਕਦੇ ਸ਼ਹਿਰ ਦੇ ਪੱਚੀ ਸਾਲਾਂ ਤੋਂ ਕੋਈ ਹੋਰ ਮੁੱਦੇ ਦੇ ਉੱਤੇ ਤਾਂ ਕੋਈ ਗੱਲ ਨਹੀਂ ਕੀਤੀ ਜਾਂਦੀ ਕੋਈ ਡਿਵੈਲਪਮੈਂਟ ਦੀ।
ਦੇਖੋ ਜੀ, ਸੋਚ ਜਦੋਂ ਸੋਚ ਹੀ ਇੰਨੀ ਆ ਕਿ ਕੂੜੇ ਤੇ ਆਪਾਂ ਰਾਜਨੀਤੀ ਕਰਨੀ ਹੈ, ਕੂੜੇ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਸਿਰਫ ਇਹ ਤਾਂ ਸਾਡਾ ਫਰਜ਼ ਆ ਆਪਣੇ ਸ਼ਹਿਰ ਨੂੰ ਸਾਫ਼ ਰੱਖਣਾ, ਕੰਮ ਕਰਨ ਦੀ ਰਾਜਨੀਤੀ ਕਰਨੀ ਚਾਹੀਦੀ ਆ। ਦੇਖੋ, ਤੁਸੀਂ ਦੇਖੋਗੇ ਪਿੰਡਾਂ 'ਚ ਜਾਓਗੇ, ਜਿਸ ਪਿੰਡ 'ਚ ਵੀ ਮੈਂ ਜਾਂਦਾ, ਮੇਰੀ ਕੋਸ਼ਿਸ਼ ਹੁੰਦੀ ਕਿ ਜਿਹੜੇ ਵੀ ਉਹਨਾਂ ਦੇ ਮਸਲੇ ਹੋਣ ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰਾਵਾਂ। ਔਰ ਮੇਰੇ 'ਚ ਕੋਈ ਇੱਦਾਂ ਦਾ ਨਹੀਂ, ਕਾਂਗਰਸੀ ਅਕਾਲੀ ਦਲ ਕੋਈ ਵੀ ਆਵੇ ਮੇਰੇ ਕੋਲ, ਮੈਨੂੰ ਲੱਗਦਾ ਉਹਦਾ ਹਰ ਇੱਕ ਦਾ ਕੰਮ ਕਰਕੇ ਮੈਂ ਭੇਜਦਾ, ਕਿਉਂਕਿ ਅੱਜ ਮੇਰੇ ਕੋਲ ਕੋਈ ਬੰਦੇ ਆਏ ਸੀ, ਉਹਨਾਂ ਮੈਨੂੰ ਕਹਿੰਦੇ ਜੀ ਸਾਡਾ ਝਗੜਾ ਵਾ। ਮੈਂ ਕਿਹਾ ਯਾਰ ਤੁਸੀਂ ਭਰਾ ਭਰਾ ਵਾ ਦੋਨੇ, ਘਰ ਬਹਿ ਕੇ ਰਾਜੀਨਾਮਾ ਕਰ ਲਓ, ਮੈਂ ਨਹੀਂ ਚਾਹੁੰਦਾ ਵੀ ਤੁਹਾਡੀ ਲੜਾਈ ਵਧੇ। ਔਰ ਮੈਂ ਅੱਜ ਉਹਨਾਂ ਦਾ ਸ਼ਾਇਦ ਰਾਜੀਨਾਮਾ ਵੀ ਸ਼ਾਮ ਨੂੰ ਹੋ ਜਾਊਗਾ। ਮੇਰੀ ਕਦੀ ਵੀ ਕੋਸ਼ਿਸ਼ ਨਹੀਂ ਆ ਕਿ ਆਪਣੇ ਸ਼ਹਿਰ ਵਿੱਚ ਕੋਈ ਵੀ ਗੁੰਡਾਗਰਦੀ ਫੈਲਾਈ ਜਾਵੇ।
ਇਹ ਤੁਹਾਨੂੰ ਨਹੀਂ ਲੱਗਦਾ ਕਿ ਜਿੰਨਾ ਵੀ ਤਾਣਾ ਬਾਣਾ ਬੁਣਿਆ ਜਾ ਰਿਹਾ ਵਾ ਦੋ ਹਜ਼ਾਰ ਛੱਬੀ ਦੇ ਇਲੈਕਸ਼ਨਾਂ ਨੂੰ ਲੈ ਕੇ, ਜਿਹੜੇ ਕਿ ਆਉਣ ਵਾਲੇ ਨਿਗਮ ਦੇ, ਉਹਨੂੰ ਲੈ ਕੇ ਕੀਤੀ ਜਾ ਰਹੀ ਹੈ ਗੱਲਬਾਤ?
ਬਿਲਕੁਲ ਬਿਲਕੁਲ, ਵੀਹ ਸੌ ਛੱਬੀ ਚ ਹੁਣ ਜਦੋਂ ਲੱਗਣ ਲੱਗਾ ਨਾ ਧਰਤੀ ਖਿਸਕਣ ਲੱਗ ਪਈ ਥੱਲਿਓਂ, ਹੁਣ ਉਸ ਤੇ ਰਾਜਨੀਤੀ ਕੀਤੀ ਜਾ ਰਹੀ ਹੈ। ਕਦੀ ਆਪਣੇ ਉਹ ਟੈਂਕਰ ਜੇ ਲਿਆਂਦੇ ਜਾ ਰਹੇ ਆ, ਕਦੀ ਕਹਿੰਦੇ ਮੈਂ ਕੂੜਾ ਸਿੱਟਦਾ। ਉਹ ਯਾਰ ਅੱਗੇ ਵੀ ਤੁਸੀਂ ਇੱਥੇ ਹੀ ਸੀ, ਅੱਗੇ ਕਿਉਂ ਨਹੀਂ ਕੀਤਾ? ਜਦੋਂ ਹੁਣ ਪਤਾ ਲੱਗਾ ਕਿ ਹੁਣ ਰਾਜਨੀਤੀ ਦੇ ਪੈਰ ਖਿਸਕਣ ਲੱਗ ਪਿਆ, ਧਰਤੀ ਖਿਸਕਣ ਲੱਗ ਪਈ ਸਾਡੀ, ਹੁਣ ਸਾਨੂੰ ਯਾਦ ਆ ਗਿਆ।
ਪਰ ਉਹ ਕਹਿੰਦੇ ਇਹਦੇ ਲਈ ਮਿਹਨਤ ਬਹੁਤ ਕਰਨੀ ਪੈਣੀ ਆ, ਇਹਨਾਂ ਦੀ ਸਰਕਾਰ ਸਰਕਾਰ ਵੀ ਤੁਹਾਡੀ ਆ, ਐਮਸੀ ਵੀ ਕੋਈ ਐਮਸੀ ਵੀ ਸਾਡੇ, ਇਹ ਕੀ ਕਾਰਨ ਕੀ ਹੈਗਾ, ਮੁੱਖ ਕਾਰਨ ਨੂੰ ਕੀ ਮੰਨਦੇ ਆ?
ਦੇਖੋ, ਪਹਿਲਾਂ ਜਦੋਂ ਸਾਡੀ ਸਰਕਾਰ ਨਹੀਂ, ਉਸ ਤੋਂ ਪਹਿਲਾਂ ਦੀ ਕਾਰਪੋਰੇਸ਼ਨ ਹੋਈ। ਚਲੋ ਕੋਈ ਗੱਲ ਨਹੀਂ, ਐਮਸੀ ਇਹਨਾਂ ਦੇ ਆ, ਆਪਾਂ ਕਿਹੜਾ ਕਹਿੰਦੇ ਆ ਤੁਸੀਂ ਐਮਸੀ ਤੁਹਾਡੇ ਸੀ ਤੇ ਤੁਸੀਂ ਕਾਰਪੋਰੇਸ਼ਨ ਚਲਾਉਂਦੇ ਸਹੀ ਤਰੀਕੇ ਨਾਲ, ਮਤੇ ਪਾਉਣੇ, ਕਾਹਦੀ ਮਿਹਨਤ ਕਰਨੀ ਪੈਣੀ?
ਪਰ ਮਿਹਨਤ ਬਹੁਤ ਕਰਨੀ ਪੈਣੀ।
ਮਿਹਨਤ ਕੰਮ ਕਰਨ ਲਈ ਸਾਨੂੰ ਮਿਹਨਤ ਕਰਨੀ ਪਊਗੀ ਤੇ ਸਾਡੀ ਜ਼ਿੰਮੇਵਾਰੀ ਆ।
ਇਹ ਕਾਰਨ ਕੀ ਹੈ ਕਿ ਹੁਣ ਨਗਰ ਨਿਗਮ ਨੂੰ ਭੰਡਿਆ ਜਾ ਰਿਹਾ ਵਾ? ਤਾਂ ਪਿਛਲੇ ਕਹਿ ਲਓ ਕਿ ਪੰਜ ਸਾਢੇ ਚਾਰ ਸਾਲਾਂ ਤੋਂ ਤਨਖਾਹਾਂ ਵੀ ਲਿੱਤੀ ਆ ਤਾਂ ਕੰਮ ਵੀ ਕਰਾਏ, ਤਾਂ ਉਦੋਂ ਤਾਂ ਨਗਰ ਨਿਗਮ ਨੂੰ ਭੰਡਿਆ ਨਹੀਂ ਗਿਆ।
ਹੁਣ ਦੇਖੋ ਗੋਗਰਾ, ਆਪਣੇ ਟਾਈਮ ਦੇਖੋ, ਟਾਈਮ ਦੀ ਗੱਲ ਹੁੰਦੀ ਆ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਨੂੰ ਕੰਮ ਦੇ ਨਾਲ ਹੀ ਲੋਕਾਂ ਨੇ ਵੋਟਾਂ ਪਾਉਣੀਆਂ, ਕਿਉਂਕਿ ਜਦੋਂ ਇਹਨਾਂ ਦੇ ਐਮਸੀ, ਇੱਕ ਨਾ ਐਮਸੀਆਂ ਦਾ ਸਿਸਟਮ ਪਤਾ ਕੀ ਬਣਿਆ ਹੋਇਆ, ਮੈਂ ਜੋ ਦੇਖਦਾ, ਮੇਰੇ ਕੋਲ ਕਾਫੀ ਆਉਂਦੇ ਆ, ਇੱਕ ਅੱਧਾ ਨਹੀਂ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਮੈਨੂੰ ਲੱਗਦਾ ਪੰਜਾਹਾਂ ਚੋਂ ਚਾਲੀ ਬੰਦੇ ਤਾਂ ਆ ਗਏ ਮੇਰੇ ਕੋਲ ਅੱਜ ਤੱਕ, ਅੰਦਰ ਖਾਤੇ ਕੰਮ ਕਰਾ ਗਏ ਆ। ਅੱਜ ਦੀ ਡੇਟ 'ਚ ਰਾਣਾ ਜੀ ਨੇ ਇਹਨਾਂ ਨੂੰ ਇੱਕ ਕਹਿੰਦਾ ਨਾ ਬੰਧੂਆ ਮਜ਼ਦੂਰ ਬਣਾ ਕੇ ਰੱਖਿਆ ਹੋਇਆ ਐਮਸੀਆਂ ਨੂੰ। ਉੱਥੇ ਉਸ ਘਰ 'ਚ ਕਿਸੇ ਦੀ ਨਹੀਂ ਚੱਲਦੀ, ਇੱਥੇ ਆ ਕੇ ਸਾਰੇ ਦੱਸਦੇ ਆ ਵੀ ਸਾਨੂੰ ਸਿਰਫ ਇੱਕ ਲਾਈਨ 'ਚ ਬਿਠਾ ਲਿਆ ਜਾਂਦਾ, ਪ੍ਰੈਸ ਕਾਨਫਰੰਸ ਕਰਤੀ ਜਾਂਦੀ, ਉਸ ਤੋਂ ਬਾਅਦ ਫੇਰ ਨਹੀਂ ਪੁੱਛਿਆ ਜਾਂਦਾ, ਫਿਰ ਸਾਨੂੰ ਉੱਥੇ ਦੀ ਉੱਥੇ ਹੀ ਖੜੇ ਆ ਅਸੀਂ। ਇੱਥੇ ਸਾਰਿਆਂ ਦਾ ਮੋਸਟ welcome, ਜਿਹੜਾ ਵੀ ਆਉਣਾ ਚਾਹੁੰਦਾ ਉਹਨੂੰ ਪੂਰਾ ਮਾਣ ਇੱਜ਼ਤ ਮਾਨ ਦਿੱਤਾ ਜਾਊਗਾ, ਆਮ ਆਦਮੀ ਪਾਰਟੀ 'ਚ ਉਹਦਾ ਸਤਿਕਾਰ ਕੀਤਾ ਜਾਊਗਾ।
ਪਰ ਇਹ ਪੈਰਿਸ ਕਹਿੰਦੇ ਕਪੂਰਥਲੇ।